ਹਾਂ।
ਹੈਪੀ ਸੀ ਮੁੰਡਾ ਰੁੜਕੇ ਵਾਲਾ, ਅੱਜ ਬਾਹਰ ਬੈਠਾ ਜੀ ਇੰਗਲੈਂਡ ਦੇ ਵਿੱਚ ਆ, ਉਹਦੇ ਨਾਲ ਮੈਂ ਆਇਆ ਸੀ ਖੇਲਣ ਜੀ।
ਅੱਛਾ।
ਉਹ ਕਹਿੰਦਾ ਵੀ ਉਹ ਬਾਈ ਜੀ ਨੂੰ ਚਾਚਾ ਕਹਿੰਦਾ ਸੀ, ਕਹਿੰਦਾ ਆਪਾਂ ਚਾਚੇ ਨੂੰ ਲੈ ਕੇ ਜਾਣਾ ਨਾਲ।
ਅੱਛਾ।
ਬਾਈ ਇੱਥੇ ਸ਼ੇਪ ਗਏ, ਮੈਨੂੰ ਕਹਿੰਦਾ ਵੀ ਚਲੋ। ਬਾਈ ਉਦੋਂ ਖੇਡਣੋਂ ਹਟ ਚੁੱਕਿਆ ਸੀ ਜੀ, ਜਿਵੇਂ ਦੱਸਿਆ ਵੀ ਜਿੰਨਾ ਟਾਈਮ ਖੇਲਿਆ ਖੜੰਮੇ ਨਾ ਜੀ, ਕੋਈ ਮਿਹਨਤ ਕਰਕੇ ਨਹੀਂ ਖੇਲਿਆ ਜੀ ਕਦੇ ਬਾਈ।
ਹਾਂ। ਅੱਛਾ।
ਤੇ ਬਾਈ ਨੂੰ ਜਾਂਦਾ ਵੀ ਕਹਿੰਦਾ ਵੀ ਹੈਪੀ ਦੇਖ ਜਿੰਨਾ ਟਾਈਮ ਖੇਲੀ ਵੀ ਹੁਣ ਆਪ ਹਟਿਆ, ਫਿਰ ਲੋਕ ਜੁੱਤੀਆਂ ਮਾਰ ਕੇ ਹਟਾਉਣਗੇ।
ਹਾਂ।
ਫਿਰ ਬਾਈ ਗਿਆ ਨਹੀਂ ਸੀ ਉੱਧਰ।
ਯਾਨੀ ਚੜ੍ਹਦੀ ਝੰਡੀ ਐ ਛੱਡੀ ਵੀ ਆ, ਲਓ ਜੀ।
ਹਾਂ ਜੀ ਹਾਂ, ਛੱਡੀ ਆ ਜੀ, ਆ ਲਓ ਜੀ ਅੱਜ ਹਥਿਆਰ ਰੱਖਤੇ ਜੀ।
ਹਾਂ ਹਾਂ। ਅੱਛਾ।
ਉਦੋਂ ਦੇਖਿਆ ਜਾ ਫਿਰ ਬਿਰਕਾ ਜੀ, ਉਦੋਂ ਬਿਰਕਾ ਕਬੂਤਰ ਉੱਡਿਆ ਜੀ। ਤੇ ਬਾਈ ਨਾਲ ਗੱਲ ਹੋਈ, ਬਾਈ ਕਹਿੰਦੇ ਵੀ ਸ਼ੇਰਾ ਉਸਤਾਦ, ਮੈਂ ਕਿਹਾ ਜੀ ਕੋਈ ਨਹੀਂ, ਵੀ ਕੋਈ ਨਹੀਂ ਆ ਕਬੂਤਰ ਮਗਰ ਆ ਕੇ ਜੀ ਮੇਰਾ ਮਤਲਬ ਉਦੋਂ ਜਿੱਤਿਆ ਜੀ ਬਿਰਕਾ ਮੈਂ।
ਹਾਂ ਹਾਂ।
ਤੇ ਉਦੋਂ ਬਾਈ ਦਾ ਕਬੂਤਰ ਚਲਿਆ ਗਿਆ, ਦੁਬਾਰਾ ਮੈਂ ਫੇਰ ਉਹ ਜਿਵੇਂ ਕਹਿੰਦਾ ਲਾਲਚ ਪੈ ਗਿਆ, ਦੁਬਾਰਾ ਫੇਰ ਆਇਆ ਜੀ ਬਿਰਕਾ, ਫਿਰ ਜਿੱਤਿਆ।
ਹਾਂ।
ਫਿਰ ਬਾਈ ਮੈਂ ਹਾਰ ਗਿਆ ਜੀ ਉਦੋਂ, ਜਿੱਤਿਆ ਫਿਰ ਉਸ ਸਾਲ ਬਾਈ।
ਅੱਛਾ, ਫਿਰ ਬਾਈ ਨੂੰ ਉੱਥੇ ਕਿਹਾ ਵੀ ਹੈ।
ਨਹੀਂ ਉੱਥੇ ਫਿਰ ਚਲੋ ਜੀ ਮਤਲਬ ਲੱਗ ਗਿਆ ਪਤਾ ਵੀ ਗੁਲਜ਼ਾਰ ਜੀ ਵੀ ਆਹ ਸ਼ਹਿ ਦਾ ਨਾਂ ਆ।
ਹਾਂ
ਫਿਰ ਮੈਂ ਹੈਪੀ ਨਾਲ ਆਇਆ, ਚਲੋ ਜੀ ਆਉਂਦਾ ਜਾਂਦਾ ਰਿਹਾ ਹੌਲੀ ਹੌਲੀ ਹੌਲੀ, ਬਹੁਤ ਲੰਮਾ ਸਮਾਂ ਜਿਵੇਂ ਕਹਿੰਦੇ ਵੀ ਸੱਤ ਅੱਠ ਮਹੀਨੇ ਸਿਸਟਮ ਚੱਲਦਾ ਰਿਹਾ ਜੀ।
ਹਾਂ। ਅੱਛਾ।
ਫਿਰ ਬਾਈ ਕਹਿੰਦੇ ਵੀ ਚਲੋ, ਫਿਰ ਮੇਰੇ ਤੋਂ ਵੀਰੇ ਕੋਈ ਇਹ ਲੋਕਾਂ ਵਾਲਾ ਕੰਮ ਨਹੀਂ ਵੀ ਦਸ ਲੱਖ ਲੈ ਲਿਆ, ਪੰਜ ਲੈ ਲਿਆ, ਪੱਗ ਲਈ ਸੀ। ਮਤਲਬ ਮੈਂ ਆਪਦੀ ਸ਼ਰਧਾ ਦੇ ਨਾਲ ਬਾਈ ਨੂੰ ਜੋ ਦੇ ਕੇ ਗਿਆ, ਬਾਈ ਨੇ ਮੇਰੇ ਤੋਂ ਕਦੇ ਮੰਗਿਆ ਨਹੀਂ ਜੀ।
ਨਹੀਂ ਚਲੋ ਉਹ ਤਾਂ ਤੁਹਾਡਾ ਪਿਆਰ ਬਣ ਗਿਆ ਨਾ।
ਹਾਂਜੀ ਹਾਂ, ਫਿਰ ਮੇਰੇ ਬੇਟਾ ਹੋਇਆ ਜੀ, ਬਾਈ ਭੈਣ ਜਾ ਕੇ ਬਕਾਇਦਾ ਜਿਵੇਂ ਦੱਸਿਆ ਪਹਿਲਾਂ ਫੈਮਿਲੀ ਸ਼ਗਨ ਦੇ ਕੇ ਆ ਜੀ, ਸਾਰਾ ਕੁਝ ਬੀਬੀ ਹੁਣੀ ਸਾਰਾ ਉਦਾਂ ਹੀ ਵਰਤਦੇ ਜੀ, ਭੈਣ ਆ ਮੇਰੀ।
ਹਾਂ ਹਾਂ
ਮਤਲਬ ਕੋਈ ਉਸਤਾਦ ਚੇਲੇ ਵਾਲਾ ਪਿਓ ਪੁੱਤ ਵਾਲਾ ਹੀ ਕਹਿ ਵੀ ਤੀਜਾ ਪੁੱਤ ਬਣਾ ਕੇ ਜੀ ਉਰੇ ਰੱਖਿਆ ਮੈਨੂੰ। ਵਿਹੜੇ 'ਚ ਨਿੰਮ ਹੁੰਦੀ ਸੀ, ਉਹ ਅਗਲਾ ਕਹਿੰਦਾ ਦੱਸਿਆ ਨਹੀਂ ਜੀ, ਜਿਹੜੀ ਗੱਲ ਦੱਸਿਆ ਬਾਈ ਵੀ ਨਲਕੀ ਫੜਨੀ ਵੀ ਹੱਥ ਨਾਲ ਦੱਸਿਆ ਵੀ ਸ਼ੇਰਾ ਆਏ ਨਹੀਂ ਆਏ ਦੇਣੀ ਆ, ਵੀ ਘੋਲ ਕੇ ਦਿਮਾਗ 'ਚ ਪਾ ਵੀ ਸਿੱਖ। ਤੇ ਅੱਜ ਪਰਮਾਤਮਾ ਦੀ ਦੇਣ ਆ ਜੀ, ਚਲੋ ਇੱਕ ਅੱਧਾ ਹਿੱਸਾ ਕਿਤੇ ਲੈ ਲੈਂਦੇ ਆ ਤੇ ਉਹ ਬਾਈ ਦੀ ਬਦੌਲਤ ਆ ਜੀ। ਇਹ ਲੋਕਾਂ ਵਾਲਾ ਕੰਮ ਨਹੀਂ, ਫੋਨ ਤੇ ਉਹ ਐਂ ਛੱਡਦੀ ਉਹ ਐਂ ਛੱਡਦੀ, ਉਹ ਕੰਮ ਨਹੀਂ, ਗੁੰਮਰਾਹ ਨਹੀਂ ਕਰਿਆ। ਸਾਰੇ ਕਬੂਤਰ ਇੱਥੋਂ ਲੈ ਕੇ ਗਿਆ ਜੀ।
ਹਾਂ
ਬਾਈ ਦੇ ਚੇਲਾ ਬਣਨ ਤੋਂ ਪਹਿਲਾਂ ਜੀ ਕਬੂਤਰ ਬਥੇਰੇ ਚੱਕਿਆ, ਝੂਠ ਨਹੀਂ ਮਾਰਦੇ ਜੀ, ਕੈਮਰੇ ਮੂਹਰੇ ਬੈਠੇ ਆ।
ਹਾਂ। ਨਾ ਉਹ ਫਿਰ ਖੂਨ ਕਿਤੇ ਵਾਲਾ ਨਹੀਂ ਕਰਦਾ ਕਿ ਹੁਣ ਬਾਈ ਦੀ ਸ਼ਰਮ ਆ ਵੀ ਫੇਰ ਚੱਕ ਲਈਏ?
ਨਹੀਂ ਬਾਈ ਹੁਣ ਹੁਣ ਇੰਨੀ ਕੁ ਨੌਲੇਜ ਆ ਗਈ ਜੀ, ਜਿਵੇਂ ਦੱਸਿਆ ਵੀ ਜਿਹੜਾ ਜੀ ਬਲੱਡ ਲਾਈਨ ਆ ਜੀ ਜਿਹੜੀ ਨਾ ਜੀ, ਵੀ ਉਹ ਜਿਹੜੀ ਲਾਈਨ ਆ ਉਹ ਜ਼ਰੂਰੀ ਆ।
ਹਾਂ।
ਹੁਣ ਜਿਹਦਾ ਚੱਕ ਤਾਂ ਮੈਂ ਲਊਂਗਾ ਜੀ, ਚੱਕ ਕੇ ਮੈਨੂੰ ਪਤਾ ਨਹੀਂ ਉਹਦਾ ਖਾਨਦਾਨ ਕੀ ਹੈ ਜੀ, ਉਹਦਾ ਫਾਇਦਾ ਨਹੀਂ ਕੋਈ।
ਹੂੰ। ਅੱਛਾ।
ਫਿਰ ਬਾਈ ਨੇ ਆਪਦੇ ਹੱਥ ਨਾਲ ਦਿੱਤੇ ਆ ਜੀ ਕਬੂਤਰ, ਤੇ ਅੱਜ ਉਹਨਾਂ ਦੀ ਇਸੇ ਕਬੂਤਰਾਂ ਦੀ ਲਾਈਨ ਮੇਰੇ ਕੋਲੇ ਆ ਜੀ। ਤੇ ਚਲੋ ਮਹਾਰਾਜ ਦੀ ਕਿਰਪਾ ਨਾਲ ਜੀ ਕਿਤੇ ਨਾ ਕਿਤੇ ਆਪਾਂ ਜਿੱਤ ਲੈਂਦੇ ਆ ਜੀ ਬਾਜੀ।
ਅੱਛਾ।
ਹਾਂਜੀ, ਇਹ ਸਿਸਟਮ ਆ ਜੀ, ਕੋਈ ਇਹ ਨਹੀਂ ਹੈਗਾ ਵੀ ਉਹਦਾ ਚੱਕ ਲਿਆ ਉਹਦਾ ਚੱਕ ਲਿਆ, ਨਾ ਜੀ ਨਾ, ਮਤਲਬ ਹੀ ਨਹੀਂ। ਜਿਹੜੀ ਕਿ ਬਹਿ ਗਿਆ ਤਾਂ ਪਹਿਲਾਂ ਆਮਗਾ ਵੀ ਬਹਿ ਗਿਆ ਜੀ, ਜੇ ਜਿੱਤਾਂਗੇ ਤਾਂ ਨਰੋਲ ਜਿੱਤਾਂਗੇ, ਦੁਨੀਆ ਨੂੰ ਪਤਾ ਲੱਗਦਾ ਵੀ ਜਿੱਤੇ ਆ ਜੀ।
ਬਹਿ ਗਿਆ। ਨਹੀਂ ਨਹੀਂ ਠੀਕ ਆ, ਫਿਰ ਇਹੀ ਤਾਂ ਫਰਕ ਆ।
ਹਾਂਜੀ ਹਾਂਜੀ ਹਾਂਜੀ,
ਅਹ ਬਾਈ ਜੀ, ਅਖੀਰ ਦੇ ਵਿੱਚ ਪਰਿਵਾਰ ਨੂੰ ਵੀ ਘਰੇ ਸ਼ੌਂਕ ਆ, ਤੁਸੀਂ ਕਿਤੇ ਬਾਹਰ ਅੰਦਰੋਂ ਬੱਚਿਆਂ ਨੂੰ, ਤੁਹਾਡੀ ਮਿਸਿਸ ਨੂੰ?
ਸਾਰਿਆਂ ਨੂੰ ਸ਼ੌਂਕ ਹੈ ਜੀ। ਹਾਂਜੀ, ਘਰ ਦੇ ਕਰਾ ਦਿੰਦੇ ਘਰ ਦੇ ਕੰਮ ਆ ਕਬੂਤਰਾਂ ਦਾ ਸਾਰਾ, ਜਦੋਂ ਕੁਛ ਵੀ ਆ ਕਰਦੇ ਆ, ਘਰ ਦੇ ਸਾਰੇ ਕਰਦੇ ਆ।
ਹਾਂ। ਨਹੀਂ ਤੁਸੀਂ ਸਾਰੇ ਹੀ ਬਾਹਰ ਹੋ,
ਜਿਵੇਂ ਹੁਣ
ਹਾਂਜੀ।
ਕਬੂਤਰ ਉੱਤੇ ਉੱਡਦਾ ਤੇ
ਹਾਂ, ਤਾ- ਤਾੜ ਵੀ ਦਿੰਦੇ ਆ, ਜੇ ਤਾੜਨ ਛਤਰੀ ਤੋਂ ਲਾ ਕੇ ਤਾੜ ਦਿੰਦੇ ਆ, ਡਾ ਵੀ ਜੇ ਕਹੀਏ ਡਾ ਦਿਓ, ਡਾ ਵੀ ਦਿੰਦੇ ਆ।
ਅਹ, ਬਿਦਾ
ਹਾਂਜੀ ਸਾਂਭ ਵੀ ਦਿੰਦੇ ਆ ਜੀ, ਭੈਣ ਸਾਂਭ ਵੀ ਦਿੰਦੀ ਆ ਜੀ ਕਬੂਤਰ।
ਹਾਂ, ਸਾਂਭ ਸੂੰਭ ਵੀ ਦਿੰਦੇ, ਜਿਹੜਾ ਕੋ ਕਰਨਾ ਰਾਤ ਬਰਾਤੇ ਸਾਰਾ ਕੁਛ ਸੈੱਟ ਵਿੱਟ ਕਰਾ ਦਿੰਦੇ ਆ।
ਰਾਤ ਨੂੰ ਕਬੂਤਰ ਤੁਸੀਂ ਆਪ ਸਾਂਭਦੇ ਹੋ ਜਿਹੜੇ
ਹਾਂਜੀ ਆ
ਹਾਂ ਹਾਂ ਸਰ,
ਬਾਜੀ ਛੱਡਣ?
ਹਾਂਜੀ
ਸਾਰਾ ਕੁਛ।
ਫਿਰ ਬਾਈ ਜੀ ਬਹੁਤ ਜੇ ਕਿਤੇ ਜਿਵੇਂ ਉਹ ਘੇਸਲ ਜੀ ਨਹੀਂ ਵੜਦੀ, ਚੱਲ ਯਾਰ ਪੈ ਜਾ। ਹਾਂ ਹਾਂ,
ਨਹੀਂ ਨਹੀਂ, ਤੇ ਮੂਹਰੇ ਦੁਸ਼ਮਣ ਦਿੰਦੇ ਹੁੰਦੇ ਵੀ ਸਵੇਰੇ ਪੰਜ ਪੇਚਾ ਪਊ, ਰੋਜ਼ ਪੇਚਾ ਪੈਂਦਾ ਨਾ ਫਿਰ।
ਅੱਗ ਹੀ ਅੱਗ ਹੀ ਇੰਨੀ ਆ ਜੀ। ਸਿੰਘ ਉਹ
ਆ ਉਹ ਦਿਮਾਗ 'ਚ ਬਸ ਉਹੀ ਉਹ ਫਿਰ ਕਬੂਤਰਾਂ ਨੂੰ ਮੈਨੂੰ ਲੱਗਦਾ ਤੁਸੀਂ ਵੀ ਦਸ ਮਿੰਟ ਹੀ ਸੌਂਦੇ ਹੋਵੋਗੇ ਵਿਵਾਹ ਹੋ ਗਏ।
ਉਹ ਰੀਝ ਜਿਹੜੀ ਹੁੰਦੀ ਆ ਬਈ ਜਿੱਤਣਾ ਕੱਲ ਨੂੰ। ਬਸ ਦੋ ਘੰਟੇ ਸੌਂਗੇ, ਬਸ ਸੌਂਗੇ।
ਹੁਣ ਤਾਂ ਜੀ ਵਿੱਕੀ ਵੀਰੇ ਜਵਾਕ ਇੰਨੇ ਸਿਆਣੇ ਨੇ, ਬਾਈ ਦਾ ਵੱਡਾ ਮੁੰਡਾ ਜੀ ਉਹ ਜਿਵੇਂ ਹੁਣ ਅੱਗੇ ਤਾਂ ਚਲੋ ਜੀ ਅਸੀਂ ਹੁੰਦੇ ਸੀ ਨਾਲ ਉਦੋਂ ਲਾ ਲਓ, ਹੁਣ ਜਵਾਕ ਸੁੱਖ ਨਾਲ ਆਪਣੇ ਵੀ ਬਰਾਬਰ ਦੇ ਹੋ ਗਏ।
ਹਾਂ
ਅੱਗੇ ਜਵਾਕ ਛੋਟਾ ਹੁੰਦਾ ਸੀ ਉਦੋਂ ਬਾਈ ਜੀ ਆਪ ਜਾਂਦੇ, ਮੈਂ ਹੁੰਦਾ ਸੀ ਬਾਈ ਰੋਡਾ ਰੱਬੋਂ ਵਾਲੇ, ਅਸੀਂ ਆਪ ਜਾਂਦੇ ਸੀ।
ਹਾਂ
ਜਾ ਬਾਈ ਨੇ ਕਹਿਣਾ ਯਾਰ ਕਬੂਤਰ ਘਰੇ ਮਗਰੋਂ ਭੈਣ ਨੇ। ਹੁਣ ਤਾਂ ਜੀ ਉਹ ਜਵਾਕ ਇੰਨਾ ਸਿੰਸੀਅਰ, ਇੱਕ ਬੇਟਾ ਛੋਟਾ ਬਾਹਰ ਆ ਜੀ, ਉਹ ਮਹਾਰਾਜ ਦੀ ਵਧੀਆ ਕਿਰਪਾ ਸੱਟ, ਇਹ ਵੀ ਬਾਹਰੋਂ ਆਇਆ।
ਹੂੰ
ਹੁਣ ਉਹ ਕਹਿੰਦਾ ਵੀ ਪਾਪਾ ਤੂੰ ਘਰੇ ਕਬੂਤਰ ਸਾਂਭ, ਮੈਂ ਬਾਜੀਆਂ ਤੇ ਜਾਊਂ। ਅੱਜ ਵੀ ਉਹ ਬਾਜੀ ਤੇ ਗਿਆ ਹੋਇਆ ਜੀ।
ਆ ਬਾਈ ਪੜ੍ਹਦਾ ਬੱਚਾ ਉਹ ਵੱਡਾ?
ਨਹੀਂ ਹਟ ਗਿਆ ਜੀ, ਪਲੱਸ ਟੂ ਕਰਕੇ ਹਟ ਗਿਆ ਜੀ ਉਹ।
ਨਹੀਂ ਹਟ ਗਏ ਯਾਰ।
ਅੱਛਾ,
ਹਾਂਜੀ,
ਤੇ ਸੋਏ
ਹੁਣ ਬਾਈ ਦੀ ਡਿਊਟੀ ਘਰੇ ਹੀ ਆ ਜੀ।
ਘਰੇ।
ਹਾਂਜੀ,
ਮਤਲਬ ਹੁਣ ਕਿ ਆਪਦੀ ਮਰਜ਼ੀ ਨਾਲ ਜਾਂਦਾ, ਕਿਤੇ ਨਾ ਕਿਤੇ ਬਾਜੀ ਜਾਣਾ ਹੁੰਦਾ।
ਅੱਛਾ
ਤੇ ਹੁਣ ਦਗਾਲ ਸੀਗਾ, ਮੈਂ ਕਹਿੰਦਾ ਵੀ ਤੁਸੀਂ ਰਹੋ ਤੇ ਮੈਂ ਜਾਂਦਾ ਬਾਜੀ ਤੇ।
ਅੱਛਾ
ਚੰਗੀ ਬਾਜੀ ਜਿਵੇਂ ਜੀ ਕਿਲਾ ਰੈਪਰ ਗਰੁੱਪ ਦੀਆਂ,
ਤੇ ਵਧੀਆ ਬਾਜੀ, ਵਧੀਆ ਬਾਜੀ, ਵੱਡੀ ਬਾਜੀ ਤੇ ਮੈਂ ਚਲਿਆ ਜਾਂਦਾ ਦੇਖਣ ਫਿਰ, ਉਹਦੇ ਸ਼ੁਗਲ ਕਰਿਆ।
ਚਲੋ
ਹੁਣ ਮੈਂ ਜਾਊਂਗਾ ਸੱਤ ਤਰੀਕ ਨੂੰ।
ਚਲੋ ਅੱਛਾ, ਸੱਤ ਨੂੰ ਕਿੱਧਰ ਆ?
ਹਾਂ, ਇੱਧਰ ਗੌਤੀ ਆ ਪਿੰਡ, ਕਾਹਨੂੰ ਕੈਮਰੇ 'ਚ ਦੱਸਣਾ।
ਉਹ ਜੀ ਗੁਪਤ ਹੀ ਆ ਪਿੰਡ ਬਸ,
ਵੱਡੀ ਬਾਜੀ ਦੀ ਵੱਡੀ ਬਾਜੀ ਆ
ਹਾਂਜੀ, ਵੱਡੀ ਪੂਰੀ ਵਧੀਆ ਬਾਜੀ ਆ।
ਪੂਰੀ ਵੱਡੀ ਬਾਜੀ ਆ ਜੀ।
ਯਾਨੀ ਉੱਥੇ ਪੂਰੀ ਬੱਲੇ ਬੱਲੇ ਹੋ।
ਹਾਂ, ਵਧੀਆ ਬੰਦੇ ਆ ਵਿਚਾਰੇ ਉਹ।
ਅੱਛਾ,
ਤੇ ਬਾਹਲਾ ਮੈਨੂੰ ਕਹਿੰਦੇ ਆ, ਕਹਿੰਦੇ ਬਾਜੀ ਤੇ ਆ, ਇੱਧਰੋਂ ਦੂਰ ਆ ਪਿੰਡ ਉਧਰ ਨੂੰ।
ਬਾਈ ਸੋਨੀ ਵਰਗੇ, ਬਾਈ ਜੱਗੇ ਵਰਗੇ ਜੀ।
ਚਲੋ ਪਰਦੇ ਚ ਆ।
ਹਾਂ, ਫਰੀਦ ਫਰੀਦਕੋਟ ਚ ਆ।
ਹਾਂਜੀ ਹਾਂਜੀ,
ਚਲੋ
ਤੇ ਉਹ ਮੈਨੂੰ ਕਹਿੰਦੇ ਬਾਈ ਲਾਜ਼ਮੀ ਆਈ। ਮੈਂ ਕਿਹਾ ਚੱਲ ਲਾਜ਼ਮੀ ਆਵਾਂਗੇ ਚੱਲ।
ਮੁੱਢ ਕਿੰਨਾ ਜੀ ਉੱਥੇ?
ਉਹ ਪੰਜ ਹਜ਼ਾਰ ਮੈਨੂੰ ਲੱਗਦਾ।
ਜਾਣੀ ਚੰਗੀ ਬਾਜੀ ਆ।
ਪੂਰੀ ਚੋਟੀ ਦੀ ਬਾਜੀ ਆ, ਨਾਮ ਵੀ ਵਧੀਆ ਉਹਨਾਂ ਦਾ।
ਅੱਛਾ, ਮੈਚ ਪੂਰੇ ਫਸਣਗੇ।
ਹਾਂਜੀ, ਵਧੀਆ ਪੂਰੇ ਵਧੀਆ।
ਪੂਰੇ ਜੀ।
ਉਹਨਾਂ ਨੇ ਤੀਹ ਪੈਂਤੀ ਕਬੂਤਰ ਕੀਤੇ ਆ, ਡੀਸੀ ਤੋਂ ਮਨਜ਼ੂਰੀ ਲਈ ਆ।
ਅੱਛਾ ਅੱਛਾ,
ਤੇ ਫਿਰ ਤਾਂ ਹੀ ਉਹ ਮੈਨੂੰ ਕਹਿੰਦਾ ਵੀ ਬਾਈ ਤੂੰ ਆ ਸਾਡੀ ਬਾਜੀ ਦੇਖ ਕੇ ਜਾਈਂ।
ਨਾ ਠੀਕ ਆ ਫਿਰ।
ਮੈਂ ਕਿਹਾ ਜ਼ਰੂਰ ਦੇਖਾਂਗੇ ਬਾਜੀ ਤੁਹਾਡੀ।
ਚਲੋ ਹੋਰ ਬਾਈ ਜੀ, ਹੁਣ ਜਿਹੜੇ ਏਟੀਐਮ ਵਰਗੇ ਕਬੂਤਰ ਸੀ, ਉਹ ਇਹਨਾਂ 'ਚ ਕੋਈ ਹੋਰ ਕਬੂਤਰ ਵੀ ਉਹਨਾਂ ਦੇ ਲੈਵਲ ਦਾ ਹੈਗਾ?
ਇੰਨੇ ਇਹੀ ਕਬੂਤਰ ਬਾਈ ਸਾਰੇ ਹੀ ਇਹ ਆ।
ਸਾਰੀ ਬਰੀਡ ਹੀ ਇਹ
ਹਾਂ, ਸਾਰੀ ਬਰੀਡ ਇਹ ਆ, ਕੱਢਣ ਪਾਉਣ ਨੂੰ ਕੋਈ ਨਹੀਂ, ਛੋਟੇ ਵੱਡਿਆਂ ਨਹੀਂ ਥੱਲੇ ਆ ਜਾਂਦੇ, ਉਤਲੇ ਆ ਥੱਲੇ ਆ, ਬਸ ਉਹੀ ਚੀਜ਼, ਇੱਕੋ ਹੀ ਚੀਜ਼ ਆ ਇਹ।
ਬਰੀਡ ਆ। ਚਲੋ ਅੱਜ ਆਪਾਂ ਬਾਈ ਗੁਲਜ਼ਾਰ ਜੀ ਸਿੱਧਵਾਂ ਕਲਾਂ ਲੁਧਿਆਣੇ ਜ਼ਿਲ੍ਹੇ ਦਾ ਮਸ਼ਹੂਰ ਆ ਪੂਰੀ ਦੁਨੀਆ ਦੇ ਵਿੱਚ, ਜਿੱਥੇ ਵੀ ਕਬੂਤਰਬਾਜੀ ਆ, ਚਾਹੇ ਉਹ ਗੱਲ ਪਾਕਿਸਤਾਨ ਦੀ ਆ, ਚਾਹੇ ਗੱਲ ਕੈਨੇਡਾ, ਅਮਰੀਕਾ, ਸਾਰੇ ਮਿੱਤਰ ਦੋਸਤੀ ਬੈਠੇ ਆ। ਹਿੰਦੁਸਤਾਨ 'ਚ ਹੁਣ ਵੀ ਹਰਿਆਣੇ 'ਚੋਂ ਬੰਦੇ ਆ ਕੇ ਗਏ ਆ।
ਬਹਿ ਜਾਓ ਜੀ, ਬਹਿ ਜਾਓ, ਬਹਿ ਜਾਓ, ਬਹਿ ਜਾਓ।
ਪ੍ਰਮਾਤਮਾ ਦੀ ਕਿਰਪਾ ਨਾਲ ਅੱਜ ਬਾਈ ਨੇ ਇੰਨਾ ਕੁ ਨਾਂ ਬਣਾ ਲਿਆ ਇਮਾਨਦਾਰੀ ਦੇ ਨਾਲ, ਤੇ ਨਵੇਂ ਯੂਥ ਨੂੰ ਵੀ ਸਿੱਖਿਆ ਦਿੱਤੀ ਆ ਵੀ ਦਿਮਾਗ 'ਚ ਮਾਸਟਰ ਨੇ ਕਿਸੇ ਨੇ ਘੋਲ ਕੇ ਨਹੀਂ ਪਾਉਣਾ, ਵੀ ਉਹ ਗੁੰਮਰਾਹ ਨਾ ਹੋਵੋ, ਪਹਿਲਾਂ ਆਪਾਂ ਮਿਹਨਤ ਕਰੀਏ, ਫਿਰ ਉਸ ਤੋਂ ਬਾਅਦ ਬਾਈ ਜੀ ਜੇ ਆਪਾਂ ਨੂੰ ਕੁਝ ਆਉਂਦਾ ਹੀ ਨਹੀਂ, ਜੇ ਮਾੜਾ ਮੋਟਾ ਆਉਂਦਾ ਫਿਰ ਟਿਊਸ਼ਨ ਰੱਖਣ ਦਾ ਫਾਇਦਾ ਹੁੰਦਾ।
ਹਾਂਜੀ ਹਾਂਜੀ,
ਸਹੀ ਆ।
ਜੇ ਤੁਹਾਨੂੰ ਮਾੜਾ ਮੋਟਾ ਕੋਈ ਆਉਂਦਾ, ਆਪਾਂ ਪਹਿਲੇ ਦਿਨ ਹੀ ਵੀ ਆਪਾਂ ਲਵੇ ਜੇ ਲੱਗੇ ਹੋਏ, ਅਗਲਾ ਕਹਿੰਦਾ ਵੀ ਹੁਣ ਆਪਾਂ ਥੋੜਾ ਜਿਹਾ ਕਿਸੇ ਤੋਂ ਹੁਣ ਟਿਊਸ਼ਨ ਵਾਂਗੂ ਰੱਖ ਲਈਏ ਵੀ ਨੰਬਰ ਚੰਗੇ ਆ ਜਾਣਗੇ।
ਹਾਂ, ਕੇਰਾਂ ਬੰਦੇ ਨੂੰ ਰਾਹ ਦਾ ਪਤਾ ਲੱਗ ਗਿਆ ਬਾਈ, ਤੇ ਕੇਰਾਂ ਰਾਹ ਦਾ ਪਤਾ ਲੱਗ ਗਿਆ, ਫਿਰ ਉਹਨੇ ਰਾਹ ਤਾਂ ਗਾਂਹ ਆਪ ਬਣਾਉਣਾ।
ਹਾਂ, ਆ ਬਣਾਉਣਾ ਵਾ
ਹਾਂ, ਕੇਰਾਂ ਉਹਨੂੰ ਚੜ੍ਹ ਗਿਆ ਰੀਹ ਚੜਾਤਾ ਵੀ ਆਹੀ ਕੁਛ ਆ, ਇਹਨੂੰ ਕਿੱਧਰ ਨੂੰ ਮਰਜ਼ੀ ਲੈ ਜਾ, ਤੇ ਉਹ ਬੰਦੇ ਨੇ ਫਿਰ ਲੀਹ ਆਪ ਫੜਨੀ ਆ।
ਕਿੱਧਰ ਨੂੰ ਉਹ। ਬਸ ਇੱਕ ਮੋਟੀ ਜੀ ਗੱਲ ਹੈ ਜੀ, ਕਬੂਤਰਾਂ ਨੂੰ ਬਦਾਮ ਕਿੰਨੇ ਪਾਉਣੇ ਆ ਇੱਕ ਨੂੰ?
ਬਦਾਮ ਕਬੂਤਰ ਨੂੰ ਸੱਤ ਅੱਠ ਅੱਠ ਨੌ ਵੀ ਪਾ ਦਿੰਦੇ ਆ,
ਅੱਛਾ, ਦਸ ਤੋਂ ਥੱਲੇ ਹੀ ਰਹਿੰਦੇ ਹੋ।
ਦਸ ਤੋਂ ਥੱਲੇ
ਦਸ ਤੋਂ ਥੱਲੇ।
ਅੱਛਾ, ਇੱਕ ਕਬੂਤਰ ਜਿਹੜਾ ਅਸਲੀ ਮਾਇਨੇ ਚ ਆ, ਕਿੰਨੇ ਬਦਾਮ ਉਹਦੇ ਖਾਦੇ ਹੋਣ ਵੀ ਉਹ ਤਾਕਤਵਰ ਚਾਹੀਦਾ?
ਬਈ ਬਾਜੀ ਬਾਜੀ ਛੱਡਣ ਵਾਲੇ ਨੂੰ ਬਾਹਲਿਆਂ ਬਦਾਮਾਂ ਬਦੂਮਾਂ ਦਾ ਵੀ ਨੀ ਲੋੜ।
ਹਾਂਜੀ।
ਹੁਣ ਪਾ ਤਾਂ ਅਸੀਂ ਐਵੇਂ ਕਿ ਮਹੀਨਾ ਮਹੀਨਾ ਦਿੰਦੇ ਆ, ਦੋ ਦੋ ਮਹੀਨੇ ਪਾ ਦਿੰਦੇ, ਬੈਠਿਆਂ ਨੂੰ ਵੀ ਪਾਉਣ ਲੱਗ ਜਾਂਦੇ ਆ।
ਹਾਂ,
ਪਰ ਬਾਜ਼ੀਆਂ ਅਸੀਂ ਘੱਟ ਤੋਂ ਘੱਟ ਦਸ ਦਿਨ ਬਦਾਮ ਦੇ ਕੇ ਵੀ ਜਿੱਤੀ ਆ ਬਾਜੀ। ਜਿਹਦੇ ਸੌ ਗਿਰੀ ਚਲੀ ਗਈ ਅੰਦਰ ਉਹ ਜਿੱਤ ਲੈਂਦਾ, ਜਿਹਦੇ ਅੱਸੀ ਗਿਰੀਆਂ ਚਲੀਆਂ ਗਈਆਂ ਉਹ ਵੀ ਜਿੱਤ ਲੈਂਦਾ ਬਾਜੀ। ਤਾਂ ਬਦਾਮਾਂ ਦਾ ਕੋਈ ਬਾਹਲਾ ਜ਼ਿਆਦਾ ਨਹੀਂ ਉਹਦਾ
ਨਹੀਂ ਤਾਕਤ ਦਾ ਤਾਂ ਕੋਈ
ਫਰਕ ਤਾਂ ਪੈਂਦਾ। ਅੰਦਰ ਆਪਾਂ ਛੋਲੇ ਜਿਹਨੂੰ ਪਏ ਆ, ਸਰੋਂ ਛੋਲੇ ਪੈਂਦੇ ਆ ਪਹਿਲਾਂ, ਜਿਹਨੂੰ ਸਿਆਲਾਂ ਦੀ ਖੁਰਾਕ ਕਰ ਲਈ ਤੇ ਉਹਨੂੰ ਭਲਾ ਤੂੰ ਦਸ ਦਿਨ ਬਦਾਮ ਦੇ ਕੇ ਛੱਡ ਦੇ।
ਬਾਈ ਸਿਆਲ ਦੀ ਖੁਰਾਕ ਕਾਊਂਟ ਕਰਦੇ ਆ ਜੀ।
ਜਾਣੀ ਤੁਹਾਡੀ ਮਤਲਬ ਬਈ ਬਾਰਾਂ ਮਹੀਨੇ ਮਜ਼ਬੂਤ ਹੀ ਚਾਹੀਦਾ, ਐ ਨਹੀਂ
ਹਾਂਜੀ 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 ਹਾਂਜੀ।
ਹਾਂਜੀ ਹਾਂਜੀ।
ਵੀ ਹੁਣ ਸਿਆਲ ਆ ਗਿਆ ਤੇ ਆਪਾਂ
ਨਹੀਂ ਨਹੀਂ, ਖੁਰਾਕ ਤਾਂ ਬਾਰਾਂ ਮਹੀਨੇ ਤੀਹ ਦਿਨ ਪੈਂਦੀ ਹੈ ਜੀ ਇਹਨਾਂ ਨੂੰ, ਰੁੱਤ ਰੁੱਤ ਦੀ ਹੈ।
ਵਿੱਕੀ ਬਾਈ, ਹਰਨ ਦਾ ਅਸਲੀ ਵਿੱਚ ਬਾਹਲੇ ਬੰਦੇ ਦੇ ਕਾਰਨ ਇਹੀ ਹੈ, ਜਿਵੇਂ ਕਹਿੰਦੇ ਵੀ ਆਪ ਉਹ ਵੀ ਕਹਿੰਦੇ
ਸਿਆਲਾਂ 'ਚ ਦੇਖਦੇ ਨਹੀਂ ਉਹ।
ਆ ਇਹ ਗੱਲ।
ਕਹਾਵਤ ਜੀ ਆ ਵੀ ਸਾਰਾ ਸਿਆਲੋ ਸਿਆਲ ਨਹੀਂ ਪੁੱਛਦੇ ਜੀ।
ਅਸੀਂ ਜਦੋਂ ਬੱਚੇ ਕਢਾਉਣੇ ਆ ਉਦੋਂ ਵੀ ਅਸੀਂ ਪੰਜੀਰੀ ਰਲਾਉਂਦੇ ਉਹਨਾਂ ਨੂੰ। ਮੈਂ ਪਿਛਲੇ ਸਾਲ ਸਾਰੀ ਪੰਜੀਰੀ ਰਲਾਈ ਆ, ਉਹ ਵਿੱਚ ਪਿਸਤਾ, ਬਦਾਮ, ਕਾਜੂ, ਅਖਰੋਟ, ਕਾਲੇ ਛੋਲੇ, ਉਹਨਾਂ ਨੂੰ ਕਰਕੇ ਸਾਰਿਆਂ ਨੂੰ ਮਿਕਸ ਤੇ ਉਹਨਾਂ ਦੇ ਸ਼ਹਿਦ ਵਿੱਚ ਪਾ ਕੇ, ਛੋਟੀ ਮੱਖੀ ਦਾ ਲੈ ਕੇ, ਉਹ ਸ਼ਹਿਦ
ਹਾਂਜੀ। ਹੂੰ। ਹਾਂ ਹਾਂ ਹਾਂ। ਕੀ ਪਾ ਕੇ ਜੀ?
ਸ਼ਹਿਦ ਜੀ, ਸ਼ਹਿਦ।
ਛੋਟੀ ਮੱਖੀ ਦਾ ਪਾ ਕੇ, ਹਾਂ,
ਦੇਸੀ ਸ਼ਹਿਦ।
ਹਾਂਜੀ ਹਾਂਜੀ।
ਅੱਛਾ।
ਤੇ ਇਹਨਾਂ ਕਬੂਤਰ ਜੋ ਜੋੜੇ ਮਿਲਾ ਤੇ ਆਪਾਂ ਇਹਨਾਂ ਨੂੰ ਦੇਣ ਲੱਗ ਜਾਣਾ ਵਾ।
ਹਾਂ,
ਤੇ ਮੁੜ
ਉਹ ਕਾਹਦੇ ਨਾਲ ਉਹੀ ਖਾ ਲੈਂਦੇ ਆ ਇਹ?
ਨਹੀਂ ਜੀ,
ਨਹੀਂ, ਉਹ ਗੋਲੀਆਂ ਬਣਾ ਲੈਣੀਆਂ ਜਿਹੜੀਆਂ
ਹਾਂ।
ਗੋਲੀਆਂ ਬਣਾ ਲੈਂਦੇ ਆ ਜੀ।
ਅੱਛਾ, ਇਹ ਸਿੱਖਣ ਵਾਲੀ ਗੱਲ ਆ ਬਾਈ ਜੀ ਤੋਂ।
ਗੋਲੀਆਂ ਬਣਾ ਕੇ ਗੋਲੀਆਂ ਬਣਾ ਕੇ ਇਹਨਾਂ ਨੂੰ ਦਿਓ, ਫਿਰ ਨਾਲ ਵੱਡੇ ਕਬੂਤਰਾਂ ਦੇ ਤੁਹਾਡੇ ਵਧੀਆ ਰਹਿਣਗੇ ਤੇ ਤੁਹਾਡੇ ਨਾਲ ਬੱਚੇ ਵੀ ਵਧੀਆ ਉੱਡਣਗੇ।
ਜਦੋਂ ਵੱਡੇ ਕਬੂਤਰ ਨੂੰ ਵਿੱਕੀ ਵੀਰੇ ਦਿੱਤੀ ਜਾਊ ਤੇ ਉਹੋ ਜਿਹਾ ਹੀ ਫਿਰ ਬੱਚਾ ਪੈਦਾ ਕਰੂ ਜੀ।
ਬੱਚੇ ਕਬੂਤਰ ਨਹੀਂ ਬੱਚੇ ਆਂਡੇ।
ਜਿਹੋ ਜੀ ਕੋਕੋ ਉਹੋ ਜਿਹੇ ਬੱਚੇ,
ਹਾਂਜੀ ਹਾਂਜੀ
ਬਿਲਕੁਲ ਜੀ, ਬਿਲਕੁਲ, ਹਾਂਜੀ, ਬਿਲਕੁਲ ਜੀ।
ਉਹ ਗੱਲ ਢੁਕਦੀ ਆ।
ਹਾਂਜੀ।
ਇਹਦਾ ਮਤਲਬ ਤੁਸੀਂ ਉਹ ਜੋੜੇ ਨੂੰ ਵੀ ਫੁੱਲ ਤਾਕਤ।
ਹਾਂ, ਪੂਰੀ ਟ੍ਰੀਟਮੈਂਟ ਕਰਦੇ ਆ ਵੱਡੇ ਕਬੂਤਰਾਂ ਦੀ।
ਆਹ ਦੇਖੋ ਜੀ, ਕਿੰਨੀ ਉਮਰ ਹੋ ਗਈ ਆ ਕਬੂਤਰਾਂ ਦੀ, ਕੋਈ ਕਹਿ ਦੂ ਇੰਨੀ ਉਮਰ ਦੇ ਕਬੂਤਰ ਨੇ ਜੀ।
ਆਪਾਂ ਜੀ ਦੇਸੀ ਤਰੀਕਾ ਹੀ ਆ।
ਹਾਂਜੀ
ਅਗਲਾ ਕਹਿੰਦਾ ਚਾਹੇ ਉਹ ਜਾਨਵਰਾਂ ਚ ਆ, ਚਾਹੇ ਮਾਂ ਪਿਓ ਚ ਆ, ਵੀ ਜਿਹਦੀ ਗਰੀਡ ਆ ਤੇ ਉਹ ਬੱਚਾ ਤਾਕਤਵਰ ਆ,
ਹਾਂਜੀ
ਤਾਕਤਵਰ ਆ ਜੀ
ਉਹ ਉਹ ਗੱਲ ਢੁਕਦੀ ਆ।
ਹਾਂਜੀ।
ਇਹ ਵੀ ਗੱਲ ਬਾਈ ਜੀ ਨੇ ਬਹੁਤ ਵੱਡੀ। ਬਾਈ ਜੀ, ਇਹੋ ਜੀ ਇੱਕ ਅੱਧੀ ਗੱਲ ਜਿਹੜੀ ਹੋਰ ਆ, ਕੋਈ ਹੋਰ ਵੀ ਇਹੋ ਜੀ ਨਵੇਂ ਯੂਥ ਨੂੰ ਦੱਸ ਦਿਓ। ਇਹ ਤਾਂ ਤੁਸੀਂ ਆਹ ਜਿਹੜਾ ਖੁਰਾਕ ਵਾਲੀ ਗੱਲ ਦੱਸਤੀ, ਲੋਕਾਂ ਨੇ ਬਾਰ-ਬਾਰ ਸੁਣਨੀ ਆ ਵੀ ਬਾਈ ਇਹ ਇਮਾਨਦਾਰੀ ਨਾਲ ਹੀ ਦੱਸੀ ਆ ਜੀ।
ਨਹੀਂ ਨਹੀਂ ਨਹੀਂ, ਇਮਾਨਦਾਰੀ ਨਾਲ ਪੂਰੀ ਨਾ ਕਰਕੇ ਦੇਖੋ ਤੁਸੀਂ, ਕਰਕੇ ਦੇਖੋ ਤੁਸੀਂ ਇਹਨੂੰ।
ਪੂਰੀ ਜੀ, ਪੂਰੀ ਜੀ।
ਜਦੋਂ ਤੁਹਾਡਾ ਕਬੂਤਰ ਐਡੀਆਂ ਬਣਾ ਲਓ ਗਿਰੀਆਂ ਉਹਦੀਆਂ ਰਗੜ ਕੇ, ਉਹਦੀਆਂ ਉਹਨੂੰ ਰਲਾ ਲੈਣਾ, ਸਾਰਿਆਂ ਨੂੰ ਰਲਾ ਕੇ ਸ਼ਹਿਦ ਪਾ ਲੈਣਾ ਵਿੱਚ ਤੇ ਗੋਲੀਆਂ ਬਣਾ ਲਓ ਐਡੀਆਂ।
ਅੱਛਾ ਜੀ। ਅੱਛਾ ਜੀ। ਅੱਛਾ, ਕਿੰਨੀਆਂ ਦੇ ਦੇਵੇ ਜੀ ਇੱਕ?
ਦੋ ਕਬੂਤਰ ਨੂੰ ਦੋ ਗਿਰੀਆਂ, ਜੇ ਤੁਹਾਡਾ ਕਬੂਤਰ ਪਤਲੀ ਬਿੱਠ ਮਾਰਦਾ ਵਾ ਤਾਂ ਉਹਦੀ ਡੇਢ ਕਰ ਦੋ, ਉਹਨੂੰ
ਹਾਂ,
ਘਟਾ ਦਿਓ ਜੀ।
ਘਟਾ ਦੋ।
ਉਹ ਜੇ ਹਜਮ ਨਹੀਂ, ਇਹਦਾ ਮਤਲਬ ਹਜਮ ਨਹੀਂ ਕਰ ਰਿਹਾ।
ਹਾਂ ਹਾਂ, ਜੇ ਤੁਹਾਡਾ ਕਿਹੜੀ ਬਿੱਠ ਕਰਦਾ ਵਾ ਫਿਰ ਉਹਨੂੰ ਦੋ ਦੇਈ ਚੱਲੋ ਕਬੂਤਰ ਕਬੂਤਰੀ ਨੂੰ।
ਹਾਂ, ਦੋ ਦੇ ਚਲੋ। ਅੱਛਾ।
ਤੇ ਜਿੱਦੇ ਬੱਚੇ ਕੱਢ ਲਏ ਉਦੋਂ ਹਟ ਜਾਓ, ਬੱਚੇ ਪਾਲ ਲੈਣ, ਨਾਲੇ ਤੁਹਾਡੇ ਬੱਚੇ ਮਿੱਝ ਦਊਗਾ, ਤੁਹਾਡੇ ਬੱਚੇ ਬੜੇ ਚੰਗੇ ਉੱਡਣਗੇ, ਤੰਦਰੁਸਤ ਹੋਣਗੇ।
ਹਾਂ ਹਾਂ।
ਤੇ ਬੱਚਿਆਂ ਦੀ ਤਾਕਤ ਜਿਹੜੀ ਮਿੱਝ ਦੇਣੀ ਉਹੀ ਜਣੀਆਂ ਨੇ ਰੱਖਣੀ ਹੈ ਜੀ।
ਅੱਛਾ ਜੀ।
ਇਹ ਫਿਰ ਪਹਿਲਾਂ ਰੱਖ ਲੈਂਦੇ ਨਾ, ਕਵਰ ਕਰ ਲੈਂਦੇ ਆ ਖੁਰਾਕ ਦੇ ਵਿੱਚ, ਜਿਹੜੀ ਚੰਗੀ ਖੁਰਾਕ ਹੁੰਦੀ ਫਿਰ ਬੱਚੇ ਨੂੰ ਉਹ ਦਿੰਦੇ ਆ।
ਅੱਛਾ ਜੀ।
ਤੇ ਹਾਂ, ਬੱਚੇ ਤੰਦਰੁਸਤ ਨੇ, ਕਬੂਤਰ ਤੰਦਰੁਸਤ ਹੋਣਗੇ ਯਾਰ।
ਉਹ
ਤੇ ਪੂਰੀ ਵਧੀਆ ਚੀਜ਼ ਆ ਇਹ, ਪਾ ਕੇ ਦੇਖੋ।
ਨਹੀਂ ਜ਼ਰੂਰ ਪਾਉਣਗੇ, ਲਾਜ਼ਮੀ ਪਾਉਣ, ਇਮਾਨਦਾਰੀ ਨਾਲ ਤੁਸੀਂ ਦੱਸੀ ਆ।
ਹਾਂਜੀ
ਇੱਕ ਮਾੜੀ ਜੀ ਗੱਲ ਹੋਰ ਦੱਸ ਦਿਓ, ਜਿਹੜਾ ਨਵਾਂ ਯੂਥ ਆ ਵੀ ਜਦੋਂ ਕਬੂਤਰ ਉੱਡ ਕੇ ਆਉਂਦਾ ਉਹਨੂੰ ਉਸ ਰਾਤ ਉਹ ਕੀ ਸਾਂਭ ਲੈਣ?
ਹਾਂਜੀ ਹਾਂਜੀ ਹਾਂਜੀ।
ਜਦੋਂ ਉੱਡ ਕੇ ਆਉਂਦਾ ਵਾ, ਜੇ ਉਦਾਂ ਜਿਹੜਾ ਉੱਡ ਕੇ ਆਉਂਦਾ ਨਾ, ਜੇ ਉਹਨੂੰ ਪਹਿਲਾਂ ਤਾਂ ਪਾਣੀ ਰੱਖੋ, ਪਾਣੀ ਦਸ ਮਿੰਟ ਬਾਅਦ ਪਾਣੀ ਰੱਖੋ।
ਅੱਛਾ ਜੀ, ਕਿੰਨੇ ਚਿਰ ਬਾਅਦ?
ਕਈ ਹੁਣ ਬੰਦੇ ਨਾ ਘੰਟਾ ਘੰਟਾ ਨਹੀਂ ਪਾਣੀ ਪਿਆਉਂਦੇ, ਉਹ ਗਲਤ ਗੱਲ ਹੈ ਉਹ।
ਅੱਛਾ
ਕਿਉਂ ਬਗਲੇ ਦਾ ਪਿਆ ਹੁੰਦਾ ਵਿਚਾਰਾ, ਜਦੋਂ ਕਬੂਤਰ ਜੇ ਮੂੰਹ ਪੱਟਿਆ ਤੇ ਉਹਨੂੰ ਉਦੋਂ ਦੇਖ ਲਓ ਵੀ ਉਹਦਾ ਮੂੰਹ ਪੱਟਿਆ ਵਾ, ਜਦੋਂ ਮੂੰਹ ਮੀਚ ਗਿਆ ਉਹਨੂੰ ਪਾਣੀ ਤੇ ਛੱਡ ਦਿਓ, ਪੂਰਾ ਰੱਜ ਕੇ ਪਾਣੀ ਪੀਣ ਦੇ, ਮੈਂ ਗਰੰਟੀ ਦਾ ਦਾਅਵੇ ਦਿੰਦਾ, ਇਹ ਕਬੂਤਰ ਤੁਹਾਡਾ ਕੁਛ ਹੋ ਜੇ, ਗਰਮ ਸਰਦ ਹੋ ਜੇ, ਤੁਹਾਡਾ ਬਾਜੀ ਤੇ ਨਾ ਉੱਡੇ, ਮੈਂ ਕਿਹਾ ਦੇਣਦਾਰ ਰਹਾਂਗੇ ਆਪਾਂ।
ਅੱਛਾ, ਹਾਂ, ਪੂਰਾ ਹੀ ਪਾਣੀ ਪੀ ਲਵੇ ਉਹ? ਅੱਛਾ
ਦਸ ਮਿੰਟਾਂ ਬਾਅਦ ਪੂਰੇ ਪਾਣੀ ਪਿਆ ਦਿਓ।
ਅੱਛਾ,
ਦਸ ਮਿੰਟਾਂ ਬਾਅਦ ਜਦੋਂ ਪਾਣੀ ਖਿੱਚ ਗਿਆ, ਉਹ ਪੂਰਾ ਖਿੱਚ ਗਿਆ, ਦੁਬਾਰੇ ਫੇਰ ਪਾਣੀ ਰੱਖੋ, ਫੇਰ ਦੇ ਪੀਂਦਾ, ਜਦੋਂ ਪਾਣੀ ਪੀਣੋਂ ਹਟ ਗਿਆ ਉਦੋਂ ਉਹਨੂੰ ਬਦਾਮ ਪਾਓ।
ਹਾਂ,
ਬਦਾਮ ਤੇ ਕਣਕ ਜਿਹੜੀ ਉਦੋਂ ਪਾਉਣੀ ਆ।
ਅੱਛਾ।
ਹਾਂਜੀ,
ਤੇ ਜਿਵੇਂ ਕਿਸੇ ਨੇ ਕੱਲ ਨੂੰ ਉਡਾਉਣਾ ਵਾ ਘਰੇ ਉਡਾਰੀ ਤੇ, ਉਸ ਰਾਤ ਉਹਨੂੰ ਪਹਿਲਾਂ ਕੁਛ ਮਾੜਾ ਮੋਟਾ ਉਹਦਾ ਹਾਜ਼ਮਾ ਹੂਜਮਾ ਜਾਂ ਕੋਈ ਹੋਰ?
ਕਿਉਂ ਨਹੀਂ, ਕੋਈ ਕੋਈ ਚੱਕਰ ਨਹੀਂ ਹੈਗਾ।
ਵਿੱਕੀ ਬਾਈ ਬਹੁਤ ਕਰਦੇ ਆ ਲੋਕ ਜੀ, ਪਰ ਹਾਂਜੀ ਆਪੋ ਉਹ ਚੀਜ਼ ਦਾ
ਬਾਕੀ ਕਰਦੇ ਆ ਆਪੋ ਆਪਣਾ ਹਿਸਾਬ ਕਿਤਾਬ ਆ, ਇਹ ਤਾਂ
ਅੱਛਾ
ਆਪੋ ਆਪਣਾ ਤਜਰਬਾ ਜੀ।
ਇਹ ਚ ਨਹੀਂ ਹੈਗਾ ਕੋਈ ਕੋਈ ਕਿਵੇਂ ਕਰਦਾ, ਕੋਈ ਕਿਵੇਂ ਕਰਦਾ ਹਨਾ।
ਅੱਛਾ
ਕੋਈ ਰਾਤ ਨੂੰ ਪਾਣੀ ਵੀ ਦਿੰਦੇ ਆ, ਕਈ ਬੰਦੇ ਨਹੀਂ ਵੀ ਦਿੰਦੇ ਤੇ ਵੀ ਦਿੰਦੇ ਆ, ਤੇ ਅਸੀਂ ਵੀ ਦੇ ਦਿੰਦੇ ਆ ਵਿੱਚ। ਜਦੋਂ ਕਬੂਤਰ ਦੀ ਬਾਹਲੀ ਖੁਰਾਕ ਹੁੰਦੀ ਰਾਤ ਨੂੰ ਤੇ ਕਈ ਵਾਰ ਦੇ ਦੇ ਵੀ ਚੱਲ ਥੋੜਾ ਥੋੜਾ ਦੇ ਦਿਓ ਯਾਰ, ਲੱਸੀ ਦੇ ਦੀ ਕੀ ਕਰਾਂ।
ਅੱਛਾ, ਲੱਸੀ ਵੀ?
ਹਾਂਜੀ ਹਾਂਜੀ।
ਹਾਂ, ਲੱਸੀ ਤਾਂ ਇਹਨਾਂ ਦੀ ਬਹੁਤ ਚੰਗੀ ਚੀਜ਼ ਹੈ ਇਹਨਾਂ ਨੂੰ। ਲੱਸੀ ਤਾਂ
ਕਿਹੜੀ ਲੱਸੀ?
ਆ ਚਾਟੀ ਵਾਲੀ ਜੀ।
ਆਹ ਜਿਹੜੀ ਆਪਾਂ ਪੀਂਦੇ ਚਾਟੀ ਵਾਲੀ ਜਾਂ ਦਹੀਂ ਦੀ ਬਣਾ ਕੇ ਦੇ ਦਿਓ।
ਚੱਲ
ਹਾਂਜੀ,
ਜਿਹੜਾ ਬਹਿਰਸਾ ਸਾਰਾ ਖੱਟੇ ਨਾਲ ਭਜਦਾ ਵਾ।
ਇਹ ਵੀ ਗੱਲ ਅੱਜ ਪਤਾ ਲੱਗੀ ਆ ਬਾਈ ਜੀ, ਇਹ ਗੱਲ ਪੱਕੀ ਆ?
ਹਾਂਜੀ, ਜਿਹੜੇ
ਕੋਈ
ਪੱਕੀ ਆ ਜੀ, ਪੱਕੀ।
ਬੰਦੇ ਦੇ ਜਿਹੜੇ
ਕਿਸੇ ਮਾਤੜ ਨੇ ਰੱਖੇ ਹੋਣ ਫੇਰ ਤਾਂ ਤੁਹਾਨੂੰ ਆ ਕੇ ਦਊ ਕੋਈ। ਕਿਸੇ ਨੇ ਕਹਿਣਾ ਤੁਹਾਡੀ ਗੱਲ ਵਿਚਾਲੇ ਆ ਵੀ ਬਾਈ ਗੁਲਜ਼ਾਰ ਜੀ, ਮੈਂ ਤੁਹਾਡੀਆਂ ਉਹ ਮੂਵੀ ਚ ਮਾਲਵਾ ਟੀਵੀ ਤੇ ਵਿੱਕੀ ਉਹਨਾਂ ਨੇ ਗੱਲ ਕੀਤੀ ਸੀ, ਉਹ ਗੱਲਾਂ ਤੇ ਮੈਂ ਅਮਲ ਕੀਤਾ ਆ, ਤੁਹਾਡੇ ਕਰਕੇ ਬਾਜੀ ਜਿੱਤੀ।
ਹਾਂਜੀ
ਕੋਈ ਦੱਸੂਗਾ ਬੰਦਾ, ਤੁਹਾਡੇ ਮਨ ਨੂੰ ਵੀ ਉਹ ਖੁਸ਼ੀ ਹੋਣੀ ਆ।
ਮੈਂ ਜੀ
ਨਹੀਂ ਬਾਜੀ ਚੱਲ ਜਿੱਤਣੀ ਤਾਂ ਉਹ ਦੀ ਕਿਸਮਤ ਆ।
ਹਾਂਜੀ ਹਾਂਜੀ,
ਜਿਹੜਾ ਲੱਸੀ ਇਹਨਾਂ ਨੂੰ ਸਿਆਲਾਂ ਦੇ ਵਿੱਚ ਹਫ਼ਤੇ ਬਾਅਦ ਨਹੀਂ ਪਾ ਸਕਦੇ ਤੁਸੀਂ, ਇੱਕ ਹਫ਼ਤੇ ਦੇ ਵਿੱਚ ਇਹਨਾਂ ਨੂੰ ਦਹੀਂ ਲਾਜ਼ਮੀ ਪਾਓ ਕਬੂਤਰਾਂ ਨੂੰ।
ਹਾਂ, ਦਹੀਂ ਕੌਲੀ ਧਰ ਦੇਣ ਬਈ?
ਨਾ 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 ਨਾ, ਉਹਦੇ ਵਿੱਚ ਲੱਸੀ ਬਣਾ ਕੇ
ਨਹੀਂ ਜੀ ਨਹੀਂ, ਲੱਸੀ ਬਣਾ ਕੇ ਜੀ
ਹਾਂ, ਜਿਵੇਂ ਪਾਣੀ ਪਾਉਂਦੇ ਆ।
ਤੇ ਕੁੱਜੀ ਦੇ ਵਿੱਚ ਰਲਾ ਦਿਓ, ਕੌਲੀ ਸਿੱਟ ਦੋ, ਹਾਂ ਉਹ ਪੀ ਜਾਣ ਦੋ ਜਿੰਨਾ ਚਿਰ ਪੀਂਦੇ ਆ।
ਅੱਛਾ ਅੱਛਾ
ਹਫ਼ਤੇ 'ਚ ਇੱਕ ਗੇਰਾ ਲਾਜ਼ਮੀ ਪਾਓ ਤੇ ਤੁਹਾਡੇ ਕਬੂਤਰ ਨਹੀਂ ਬਿਮਾਰ ਹੋਣਗੇ, ਨਾ ਤੁਹਾਡੇ ਮਿਹਦੇ ਖਰਾਬ ਹੋਣ ਕਬੂਤਰ ਦੇ, ਤੇ ਛੇਤੀ ਨਹੀਂ ਬਿਮਾਰ ਹੁੰਦੇ। ਜੇ ਬਿਮਾਰ ਹੋ ਗਏ ਤਾਂ ਛੇਤੀ ਉਹ ਠੀਕ ਹੋ ਜਾਣਗੇ, ਛੇਤੀ ਰਿਕਵਰੀ ਹੋ ਜਾਂਦੀ ਆ।
ਕਵਰ ਕਰ ਜਾਣਗੇ ਜੀ, ਉਹ
ਅੱਛਾ,
ਤੇ ਬਾਕੀ ਆਵਾਂ ਟੀਕੇ ਲਾ ਲੈਂਦੇ, ਕੋਈ ਸੌ ਲਾ ਲੈਂਦਾ, ਪਰ ਜਿੰਨਾ ਜਿਹੜਾ ਕੋਈ ਵੀ ਵਾਇਰਸ ਆ ਇਹਨਾਂ ਦਾ ਸਾਰਾ ਲੱਸੀ ਨਾਲ ਜਮਾ ਠੀਕ ਹੋ ਜਾਂਦੇ ਆ।
ਹੂੰ, ਖੱਟੇ ਨਾ।
ਵਾਸ਼ ਕਰ ਦਿੰਦੀ ਹੈ ਜੀ ਉਹ।
ਮਾ ਜਿੰਨੀ ਛੇਤੀ ਇਹ ਬਿਮਾਰ ਹੁੰਦੇ ਆ, ਉਨੀ ਛੇਤੀ ਇਹ ਲੱਸੀ ਨਾਲ ਠੀਕ ਹੋ ਜਾਂਦੇ ਆ।
ਹੂੰ,
ਆ ਸਾਡੇ ਸਾਡੇ ਬਿਮਾਰ ਸੀ ਕਿ ਪਹਿਲਾਂ ਕਬੂਤਰ ਨਹੀਂ ਜੇ
ਅੱਛਾ, ਗਰਮੀ 'ਚ ਨਹੀਂ ਪਾਉਣੀ ਚਾਹੀਦੀ?
ਨਹੀਂ ਪਾਉਂਦੇ ਆ ਜੀ।
ਪਾਓ ਕਿਹੜੀ ਗੱਲ, ਜਿਹੜਾ ਕਬੂਤਰ ਹਲੇ ਆਪਾਂ ਉਹਨੂੰ ਦੇਖੋ ਵੀ ਆਪਾਂ ਦਸ ਦਿਨਾਂ ਲਈ ਛੱਡਣਾ ਨਹੀਂਗਾ, ਜੇ ਉਹਨੂੰ ਇੱਕ ਅੱਧੀ ਕਰ ਦੋ ਗਰਾ ਦਿੱਤੀ ਉਹਦੀ ਗਰਮੀ ਨਿਕਲ ਜੂਗੀ, ਸੈੱਟ ਹੋ ਜੂਗਾ।
ਅੱਛਾ
ਅਸੀਂ ਤਾਂ ਦਿੰਨੇ ਆ।
ਅੱਛਾ,
ਮੈਂ ਬਾਈ ਬਹੁਤ ਵੱਡੀ ਮਿਸਾਲ ਬੈਠਾ ਜੀ,
ਹਾਂ, ਅਸੀਂ ਤਾਂ ਆਹ ਤੇ ਹੁਣ ਇਹਦੇ ਬਿਮਾਰ ਹੋ ਗਏ ਸੀਗੇ
ਹਾਂ,
ਬੁਰਾ ਹਾਲ ਆ ਜੀ ਮੇਰਾ।
ਇਹਦੇ, ਹੁਣ ਮੈਂ ਕਿਹਾ ਤੂੰ ਹੋਰ ਕੁਛ ਨਾ ਦੇ, ਟੈਰਾਮਾਈਸਿਨ ਗੋਲੀ ਤੇ ਲੱਸੀ, ਕਿਸ ਤੋਂ ਦਵਾਈ ਲਿਆਉਣ ਦੀ ਲੋੜ ਨਹੀਂ ਗੀ।
ਟੈਰਾਮਾਈਸੀਨ ਜਿਹੜੀ ਬੰਦੇ ਲੈਂਦੇ ਆ,
ਹਾਂਜੀ,
ਹਾਂਜੀ ਸਾਰੀ ਹਾਂਜੀ ਹਾਂਜੀ ਉਹੀ ਹੈ।
ਤੇ ਬੰਦੇ ਵਾਲੀ ਵੀ ਇਹਨਾਂ ਨੂੰ ਦਵਾਈ ਖਾ ਕੇ ਉਹ ਕਿੰਨੀ ਕੁ ਦਿੰਦੇ ਆ ਜੀ ਫਿਰ ਟੈਰਾਮਾਈਸੀਨ ਜੇ ਬਿਮਾਰ?
ਟੈਰਾਮਾਈਸਿਨ ਦਸ ਕਬੂਤਰ, ਅੱਠ ਕਬੂਤਰਾਂ ਨੂੰ ਇੱਕ ਗੋਲੀ, ਹਾਂ ਰਗੜ ਕੇ ਲੱਸੀ 'ਚ
ਅੱਠ ਕਬੂਤਰਾਂ ਨੂੰ ਇੱਕ ਗੋਲੀ।
ਹਾਂਜੀ, ਅੱਠ ਤੋਂ ਦਸ
ਪਾ ਲਓ।
ਹਾਂ
ਕਬੂਤਰਾਂ ਨੂੰ ਜੀ।
ਤੇ ਉਦੋਂ ਬਾਅਦ ਜੇ ਤੁਹਾਨੂੰ ਪਤਾ ਵੀ ਗਰਮੀ ਪਈ ਆ ਕਬੂਤਰਾਂ ਦੇ, ਵੀਹ ਦਸਾਂ ਕਬੂਤਰਾਂ ਮਗਰ ਇੱਕ ਕੈਪਸੂਲ ਖੋਲ ਦੋ, ਬੀਕਾਸੂਲ ਲੱਸੀ ਦੇ ਵਿੱਚ, ਤੇ ਤੁਹਾਡੇ ਕਬੂਤਰ ਸਵੇਰ ਨੂੰ ਦੱਸਣਗੇ ਤੁਹਾਨੂੰ, ਦੋ ਨਾਲ ਦੱਸਣਗੇ, ਘਰੇ ਉੱਡ ਕੇ ਵੀ ਦੱਸਣਗੇ ਵੀ ਅਸੀਂ ਅੰਦਰੋਂ ਤੰਦਰੁਸਤ ਆ।
ਹਾਂ, ਵਾਹ ਜੀ ਵਾਹ।
ਐਡੀ ਕੁ ਤਾਂ ਚੀਜ਼ ਆ ਇਹ ਯਾਰ, ਇੱਕ ਚੀਜ਼ ਇੱਕ ਤਾਂ ਨਾਲੀ ਹੁੰਦੀ ਇਹਨਾਂ ਦੇ, ਉਹਦੇ ਵਿੱਚੋਂ ਇਨਫੈਕਸ਼ਨ ਨਿਕਲ ਜਾਂਦੀ ਆ ਖੱਟੇ ਨਾਲ, ਖੱਟੇ ਨਾਲ ਲੱਸੀ ਉਹ ਸਾਰਾ ਕੁਝ ਸੈੱਟ ਬੈਟ ਹੋ ਜਾਂਦਾ।
ਬਸ ਇੱਕ ਮੈਡੀਕਲ ਤੋਂ ਪਰਹੇਜ਼ ਰੱਖੋ ਵੀਰੇ
ਕਿਉਂਕਿ ਬਾਈ ਜੀ ਨੇ ਬਹੁਤ ਵੱਡੀਆਂ ਗੱਲਾਂ, ਜਿਹੜਾ ਨਵਾਂ ਯੂਥ ਆ ਤਜਰਬਾ ਵੀ ਜ਼ਰੂਰ ਕਰੂਗਾ। ਸੋ ਪ੍ਰਮਾਤਮਾ ਇੱਕ ਹੋਰ ਬਾਈ ਜੀ ਕੋਈ ਗੱਲ ਇਵੇਂ ਜਿਵੇਂ ਬਈ ਹਾਂ ਕਬੂਤਰ ਜਦੋਂ ਬਾਜੀ ਤੇ ਬੰਦਾ ਕਬੂਤਰ ਜਿਹੜਾ ਨਵਾਂ ਯੂਥ ਲਿਆਊਗਾ, ਉਹ ਉਹ ਕਿੰਨਾ ਕੁ ਦੇਖ ਲਵੇ ਵੀ ਕਬੂਤਰ ਹੁਣ ਬਈ ਆਪਣਾ ਬਾਜੀ ਤੇ ਛੁੱਟਣ ਵਾਲਾ ਹੋ ਗਿਆ?
ਬਸ।
ਨਹੀਂ ਬਾਰੀਆਂ ਤਾਂ ਬਈ ਬਰ ਘੱਟੋ ਘੱਟ ਮਹੀਨਾ ਕਬੂਤਰ ਬਣਨਾ ਚਾਹੀਦਾ, ਘੱਟੋ ਘੱਟ।
ਕਿੰਨੀਆਂ ਬਾਰੀਆਂ ਉਡਾ ਕੇ ਵੀ ਮੈਦਾਨ 'ਚ? ਨਹੀਂ ਮਹੀਨਾ, ਇੱਕ ਮਹੀਨੇ 'ਚ ਮੰਨ ਲਓ ਦਸ ਬਾਜੀਆਂ ਹੋ ਗਈਆਂ ਕਿ ਮਹੀਨਾ
ਬਾਰੀਆਂ ਤਾਂ ਬਾਈ ਹੋਣੀਆਂ ਪਹਿਲਾਂ ਦਸ ਲਗਾਤਾਰ ਹੋਣਗੀਆਂ, ਲਗਾਤਾਰ ਡਾਉਣਾ।
ਦਸ ਦਿਨ?
ਹਾਂ, ਫਿਰ ਬੰਦੀਆਂ ਪਾ ਕੇ, ਦੋ ਬੰਦੀਆਂ ਪਾ ਕੇ ਫਿਰ ਪਾਣੀ ਤੇ ਲਾਉਣਾ, ਬੰਦੀਆਂ ਪਾ ਕੇ ਦੋ ਬੰਦੀਆਂ ਪਾ ਕੇ ਪਾਣੀ ਲਾ ਦਿਓ, ਪਾਣੀ ਵਾਲਾ ਜਿਸ ਹਿਸਾਬ ਨਾਲ ਲਾਉਂਦੇ ਆ ਉਹਦੇ ਲਾਉਂਦੇ ਜਾਓ, ਜੋ ਸੱਤ ਪਾਣੀ ਹੋ ਗਏ ਛੱਡ ਦਿਓ, ਛੇ ਛੇ ਹੋ ਗਏ ਛੱਡ
ਅੱਛਾ। ਹਾਂ ਹਾਂ ਹੂੰ
ਛੇ ਪੰਜ ਛੇ ਸੱਤ ਪਾਣੀ ਪਏ
ਦਿਓ, ਪੰਜ ਪਾਣੀ ਤੋਂ ਛੱਡ ਸਕਦੇ ਆਪਾਂ,
ਪੰਜ ਪਾਣੀ, ਜਾਣੀ ਉਹ ਫਿਰ ਉਹ ਪੂਰਾ ਵਜਨ 'ਚ ਆਪਦੇ ਫੰਘਾਂ 'ਚ
ਵਜਨ।
ਸਾਰਾ ਕੁਛ ਆਦਾ ਕਵਰ ਕਰ ਜਾਂਦਾ ਕਬੂਤਰ।
ਕਵਰ ਕਰ ਜਾਂਦਾ।
ਹਾਂਜੀ ਹਾਂਜੀ।
ਹਾਂ,
ਇਹ ਜ਼ਰੂਰੀ ਆ, ਜਾਣੀ ਮਹੀਨਾ ਤਾਂ ਉੜੇ ਜਾਨਵਰ,
ਲਾਜ਼ਮੀ
ਘੱਟੋ, ਕਿਉਂਕਿ ਵਿੱਚ ਵਿੱਕੀ ਵੀਰੇ ਮੀਂਹ ਵੀ ਪੈ ਜਾਣਾ, ਦਿਨ ਵੀ ਮਾੜਾ ਚੰਗਾ ਹੋ ਜਾਂਦਾ, ਨਹੀਂ ਵੀ ਉੱਡਦਾ ਕਬੂਤਰ, ਫਿਰ ਹੁਣ ਆਪਾਂ ਨੂੰ ਉਹ ਪੱਚੀ ਦਿਨਾਂ ਦਾ ਟਾਈਮ ਵੇਟ।
ਜਾਣੀ ਉਹ ਗੱਲ ਪ੍ਰੈਕਟਿਸ ਵਾਲੀ ਆ ਵੀ ਪ੍ਰੈਕਟਿਸ ਪੂਰੀ
ਹਾਂਜੀ ਹਾਂਜੀ ਹਾਂਜੀ।
ਪ੍ਰੈਕਟਿਸ ਹਾਂ ਪੂਰੀ ਹੋਵੇ ਕਬੂਤਰ ਦੀ।
ਪੂਰੀ ਹੋਵੇ।
ਹਾਂਜੀ,
ਤੇ ਹੋਰ ਤੁਹਾਡੇ ਕੋਈ ਆਪਣੇ ਮਨ 'ਚ ਗੱਲ ਹੋਵੇ ਵੀ ਨਵੇਂ ਯੂਥ ਨੂੰ ਬਈ ਹਾਂ ਇੱਕ ਆਹ ਵੀ ਗੱਲ ਕਰ ਲੈਣ।
ਬਸ ਇਹੀ ਆ ਵੀਰੇ ਵੀ ਬਾਜ਼ੀਆਂ ਸਾਫ਼ ਸੁਥਰੀਆਂ ਕਰਾਓ,
ਬਸ ਇਉਂ ਆਪਾਂ ਨਵੇਂ ਜਿਹੇ ਆ ਵੀ ਬਾਜ਼ੀਆਂ ਵਧੀਆ ਬਾਜ਼ੀਆਂ ਛੱਡੋ, ਰੌਲੇ ਵਾਲੀਆਂ ਬਾਜ਼ੀਆਂ ਨਾ ਛੱਡੋ।
ਹਾਂ
ਜਿੱਥੇ ਤੁਹਾਨੂੰ ਪਤਾ ਵੀ ਬੰਦਾ ਵਧੀਆ ਨਹੀਂ ਹੈਗਾ ਤੇ ਉੱਥੇ ਐਂਟਰੀ ਨਾ ਕਰੋ।
ਹਾਂ
ਜਦੋਂ ਜਿੱਥੇ ਲੋਕ ਰੌਲਾ ਪਾਉਂਦੇ ਆ, ਪੈਸੇ ਖਾਂਦੇ ਆ, ਉੱਥੇ ਤੁਸੀਂ ਬਾਜ਼ੀ ਨਾ ਛੱਡੋ ਤੇ ਪਹਿਲੇ ਆਪਦਾ ਕਵਰ ਕਰੋ ਵੀ ਇਹ ਬੰਦੇ ਰੌਲਾ, ਹੁਣ ਕਈ ਪਿੰਡਾਂ ਤੇ ਰੌਲਾ ਪੈ ਗਿਆ ਵੀ ਬੰਦਿਆਂ ਨੇ ਪੈਸੇ ਖਾ ਕੇ ਬੰਦੇ ਮੱਕੀਆਂ 'ਚ ਤੁਰੇ ਫਿਰਦੇ ਆ, ਇਹ ਗੱਲ ਆ ਕੋਈ?
ਹਾਂ ਅੱਛਾ ਅੱਛਾ
ਤੇ ਉਹ ਆਪ ਹੀ ਪੁਲਿਸ ਸੱਦ ਲੈਂਦੇ ਵਿੱਚ ਬੰਦੇ, ਤੇ ਬਹੁਤ ਗਲਤ ਗੱਲ ਆ ਇਹ ਸੱਦਣ ਵਾਲਿਆਂ ਵਾਸਤੇ ਵੀ।
ਹਾਂ
ਤੇ ਉੱਥੇ ਜਾਣਾ ਹੀ ਨਹੀਂ ਚਾਹੀਦਾ ਤੁਹਾਨੂੰ ਗਾਂਹ ਨੂੰ, ਤੇ ਉਹ ਬੰਦਿਆਂ ਦਾ ਬਾਈਕਾਟ ਕਰੋ, ਉਹਨਾਂ ਦਾ ਕਬੂਤਰ ਨਾ ਛੱਡਣ ਦਿਓ ਗਾਂਹ।
ਅਕਲ ਆਵੇ ਉਹਨਾਂ ਨੂੰ ਜਿਹੜੀ ਜੀ।
ਜਿੱਥੇ ਬੰਦਿਆਂ ਨੇ ਜਿਹਨਾਂ ਨੇ ਕੀਤੀਆਂ, ਸਾਡੇ ਲਿਖੇ ਹੋਏ ਆ ਬੰਦੇ, ਜਿਹੜੇ ਬੰਦੇ ਨੇ ਕੀਤੀਆਂ ਉਹਨਾਂ ਦੇ ਕਬੂਤਰ ਨਾ ਛੁੱਟਣਗੇ ਗਾਂਹ ਨੂੰ ਬਾਜ਼ੀਆਂ ਸਾਡੀਆਂ 'ਚ।
ਅੱਛਾ। ਚਲੋ ਇਹ ਵੀ ਗੱਲ ਵਧੀਆ ਮੈਸੇਜ ਆ, ਆਪੇ ਲੋਕਾਂ ਨੂੰ ਅਕਲ ਆਵੇ।
ਹਾਂਜੀ,
ਤੇ ਚਲੋ ਇਹ ਗੱਲਬਾਤ ਆ, ਬਾਈ ਜੀ ਨੇ ਬਹੁਤ ਵੱਡੀਆਂ ਗੱਲਾਂ ਬਾਤਾਂ ਕੀਤੀਆਂ, ਕਿਉਂਕਿ ਕਈ ਵਾਰੀ ਜਿਹੜਾ ਨਵਾਂ ਯੂਥ ਆ ਗੁੰਮਰਾਹ ਹੋਇਆ ਹੁੰਦਾ ਤੇ ਉਹਦੇ 'ਚ ਗੱਲਾਂ ਬਾਤਾਂ ਹੋ ਜਾਂਦੀਆਂ ਨੇ। ਸੋ ਬਾਈ ਜੀ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਤੁਹਾਡਾ ਵੀ ਬਹੁਤ ਧੰਨਵਾਦ ਜੀ।
ਸੋ ਹਾਂਜੀ, ਬਾਈ ਗੁਲਜ਼ਾਰ ਜੀ ਸਿੱਧਵਾਂ ਕਲਾਂ ਤੇ ਨਾਲ ਮੇਰਾ ਵੀਰ ਆ ਰਵੀ ਡੇਹਲੋਂ, ਬਾਈ ਜੀ ਉਹਨਾਂ ਦਾ ਪਿਆਰ ਆ।
ਬਹੁਤ ਜੀ।
ਹੋਰ ਜਿੰਨੇ ਵੀ ਇਹਨਾਂ ਦੇ ਸਾਰੇ ਮਿੱਤਰ ਦੋਸਤ ਆ, ਪਰਿਵਾਰ ਦੇ ਤੌਰ ਤੇ ਸ਼ਾਗਿਰਦ ਨਹੀਂ ਕੋਈ ਬਣਾਇਆ, ਆਪਣਾ ਪਰਿਵਾਰ ਹੀ ਵੱਡਾ ਕੀਤਾ ਵਾ। ਸੋ ਇਸੇ ਤਰ੍ਹਾਂ ਸਾਡੀਆਂ ਇਹ ਮੁਲਾਕਾਤਾਂ ਦਾ ਸਿਲਸਿਲਾ, ਜਿਹੜੇ ਜਿਸ ਤਰ੍ਹਾਂ ਮਾਲਵਾ ਟੀਵੀ ਨੂੰ ਤੁਸੀਂ ਪਿਆਰ ਦਿੱਤਾ, ਬਾਈ ਜੀ ਉਹਨਾਂ ਨੇ ਪਹਿਲਾਂ ਰਵੀ ਵੀਰ ਨੇ ਦੱਸਿਆ ਵੀ ਪਹਿਲੀ ਵਾਰੀ ਮਾਲਵਾ ਟੀਵੀ ਉੱਤੇ ਆਇਆ। ਇੱਕ ਗੱਲ ਬਾਈ ਜੀ ਸੱਚ ਹੋਰ ਰਹਿ ਗਈ, ਜਿਵੇਂ ਹੁਣ ਤੁਸੀਂ ਦੇਖਦੇ ਹੋ ਅਸਮਾਨ 'ਚ ਦਿਨੇ ਤਾਰਾ ਦੇਖਿਆ ਕਦੇ?
ਮੈਨੂੰ ਰੋਜ਼ ਹੁਣੇ ਦਿਖਾ ਦਿੰਦੇ ਤੁਹਾਨੂੰ।
ਐ ਬਈ ਉਹ ਫਿਰ ਤਾਂ ਹੀ ਕਬੂਤਰਬਾਜ਼ ਉਹ ਗੱਲ ਹੋ ਜਾਂਦੀ ਆ।
ਹਾਂ, ਦਸ ਪੰਦਰਾਂ। ਹਾਂ, ਉਹ ਤਾਂ
ਨਹੀਂ ਬਾਈ ਜੀ, ਜਦੋਂ ਆਏ ਤੁਸੀਂ ਜਾਂਦੇ ਹੋ ਅੱਖਾਂ ਲਾਲ ਹੁੰਦੀਆਂ ਵੀ ਗੁਲਜ਼ਾਰ ਆ ਗਿਆ ਹੈਂ, ਉਹ ਉਹ ਅੱਖਾਂ ਲਾਲ ਉਹ ਸੂਰਜ ਕੰਨੀ ਦੇਖਣ 'ਚ
ਹਾਂਜੀ, ਉਹ ਹੁਣ ਧੁੱਪੇ ਝਾਕਦੇ ਰਹਿੰਦੇ, ਧੁੱਪ ਤਾਂ ਨੂੰ ਰਾਤ ਨੂੰ ਨੀਂਦ ਨੀਂਦ ਨਹੀਂ ਪੂਰੀ ਹੁੰਦੀ।
ਰਾਤ ਦੇ ਨੀਂਦੇ ਹੁੰਦੇ ਆ ਜੀ।
ਉਹ ਨਹੀਂ ਕਈ ਕਰਦੇ ਹੁੰਦੇ ਜੀ ਸੂਰਜ ਦੇ ਪਿੱਛੇ ਕਬੂਤਰ ਆ ਬਾਈ, ਉਹ ਹੁੰਦਾ ਕਾ ਐਵੇਂ ਗੱਲਾਂ ਹੁੰਦੀਆਂ।
ਨਹੀਂ ਨਹੀਂ,
ਸੂਰਜ ਵਾਲੇ ਪਿੱਛੇ ਦਾ ਕਿ ਝੂਠ ਬੋਲਦੇ ਆ ਸੂਰਜ ਦੇ ਵਿੱਚ।
ਉਹ ਬਾਈ ਜੀ ਉਹ ਸੂਰਜ ਦੇ ਪਿੱਛੇ ਖੜਾ ਵਾ।
ਸੂਰਜ ਦਾ ਸਿੱਧਾ ਨਹੀਂ ਝਾਕ ਸਕਦਾ ਬੰਦਾ ਕੋਈ ਆਮ, ਸਿੱਧਾ ਝਾਕਦਾ ਨਹੀਂ ਕਰਦੇ ਬੰਦਾ ਸਿੱਧਾ।
ਅੱਛਾ, ਫਿਰ ਤਾਰਾ ਦਿਨੇ ਹੁੰਦਾ ਜੀ ਉਹ ਕੋਈ ਅਸਮਾਨ 'ਚੋਂ, ਪਰ ਹਰੇਕ ਬੰਦਾ ਤਾਂ ਦੇਖ ਨਹੀਂ ਸਕਦਾ।
ਤਾਰੇ ਹੁੰਦੇ ਆ ਬਹੁਤ ਬਾਈ। ਜਿਹੜਾ ਕਬੂਤਰ ਨਿਗਾਹ ਲਾਉਂਦਾ, ਕਬੂਤਰ ਬਾਈ ਤਾਂ ਰੋਜ਼ ਨਿਗਾਹ ਮਾਰਦਾ, ਉਹਨੂੰ ਦਿੰਦਾ ਵਾ,
ਉਹਨੂੰ ਦਿਸੂਗਾ ਹੀ ਦਿਸੂਗਾ ਜੀ।
ਅੱਛਾ,
ਉਹਨੂੰ ਤਾਂ ਲਾਜ਼ਮੀ ਦਿਸੂਗਾ। ਤੇ ਜਿਹੜਾ ਕਬੂਤਰ ਨਿਗਾਹ ਮਾਰਦਾ, ਜੇ ਹੁਣ ਸਾਡੇ ਕੋਲ ਸਾਡੀ ਐਕਸਰਸਾਈਜ਼ ਹੋਈ ਹੋਈ ਆ
ਤੁਸੀਂ ਕਦੇ ਤਾਰੇ ਨੂੰ ਦਿਖਾਇਆ ਬਈ ਉਹ ਥੱਲੇ ਬੰਦੇ ਨੂੰ ਵੀ ਉਹ ਤਾਰਾ ਉਹ ਕਬੂਤਰ ਖੜਾ ਜੀ?
ਨਾ, ਉਹ ਸਾਨੂੰ ਥੱਲੇ ਘਰੇ ਭੁਲੇਖਾ ਪੈ ਜਾਂਦਾ ਵੀ ਕਬੂਤਰ ਆ ਕਿਤੇ,
ਹੁੰਦਾ।
ਅੱਛਾ, ਤਾਰ ਤਾਰਾ ਹੁੰਦਾ, ਇਹ ਤਾਰਾ ਵੀ ਖਰਾਬ ਆ।
ਵੀ ਹੁੰਦਾ ਤਾਰਾ ਸਾਲਾ ਉਹ। ਹਾਂ ਹਾਂ
ਕਈ ਕਈ ਵਾਰ ਤਾਂ ਹੌਸਲਾ ਦੇ ਦਿੰਦਾ ਉਹ ਨਹੀਂ ਉਹ ਨਹੀਂ ਕਬੂਤਰ ਨਿਕਲਿਆ ਹੁੰਦਾ ਵੀ ਬਾਈ ਜੀ ਉਹ ਖੜਾ ਵਾ, ਤਾਰਾ ਦੇਖ ਕੇ ਹੀ ਹੌਸਲਾ ਵੀ ਅੱਜ ਲੱਗ ਜੂ ਹੱਥ ਅੱਜ ਅੱਜ।
ਹਾਂ, ਕਈ ਵਾਰ ਹਾਂ ਵੀ ਹੈਗਾ ਉੱਤੇ ਸਹੀ। ਹਾਂ।
ਸੋ ਬਾਈ ਜੀ ਉਹਨਾਂ ਨਾਲ ਗੁਲਜ਼ਾਰ ਬਾਈ ਜੀ ਨਾਲ ਸਿੱਧਵਾਂ ਕਲਾਂ ਲੁਧਿਆਣੇ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਆ, ਜਿੱਥੇ ਵੀ ਪੰਜਾਬੀ ਬੈਠੇ ਆ, ਜਿੱਥੇ ਵੀ ਕਬੂਤਰਬਾਜ਼ ਬੈਠੇ ਆ, ਹਿੰਦੁਸਤਾਨ ਦੇ ਚਾਹੇ ਕੋਨੇ ਤੇ ਚਾਹੇ ਦੇਸ਼ ਵਿਦੇਸ਼ ਸੱਤ ਸਮੁੰਦਰੋਂ ਪਾਰ ਆ, ਪਾਕਿਸਤਾਨ 'ਚ ਵੀ ਬਾਈ ਜੀ ਉਹਨਾਂ ਦਾ ਕਿਉਂਕਿ ਰਿਸ਼ਤੇਦਾਰ ਮਿੱਤਰ ਦੋਸਤ ਉਧਰ ਵੀ ਹੈਗੇ ਆ, ਤੇ ਇਸੇ ਤਰ੍ਹਾਂ ਇੱਥੇ ਆਪਣਾ ਵੱਡਾ ਪਰਿਵਾਰ ਬਣਾਇਆ ਤੇ ਨਵੇਂ ਯੂਥ ਨੂੰ ਥੋੜੀ ਜਿਹੀ ਸੇਧ ਵੀ ਦਿੱਤੀ ਆ ਵੀ ਗੁੰਮਰਾਹ ਨਾ ਹੋਵੋ, ਪਹਿਲਾਂ ਆਪ ਕੁਛ ਸਿੱਖੋ, ਫਿਰ ਚਲੋ ਬਹੁਤ ਥੋੜੀ ਬਹੁਤੀ ਕਿਸੇ ਦੀ ਸਹਾਇਤਾ ਵੀ ਹੋ ਜਾਂਦੀ ਆ, ਗੱਲਾਂ ਬਾਤਾਂ ਵੀ।